ਮਾਰੂ ਮਹੱਲਾ ਤੀਜਾ। ਸੋ ਸੱਚ ਸੇਵਿਹੁ ਸਿਰਜਨਹਾਰਾ।
ਹਾਂ, ਸੇਵਿਹੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੱਚ ਸੇਵਿਹੋ ਸਿਰਜਣਹਾਰਾ।
ਸਬਦੇ ਦੂਖ ਨਿਵਾਰਨ ਹਾਰਾ।
ਇਹ ਸਬਦੇ ਪਦ ਤੇ ਵਿਸਰਾਮ ਲਾਉਣਾ ਹੈ। ਸਬਦੇ ਦੂਖ ਨਿਵਾਰਨ ਹਾਰਾ।
ਅਗਮ ਅਗੋਚਰ ਕੀਮਤ ਨਹੀਂ ਪਾਈ, ਆਪੇ ਅਗਮ ਅਥਾਹਾ ਹੈ। ਆਪੇ ਸੱਚਾ ਸੱਚ ਵਰਤਾਏ, ਇਕ ਜਨ ਸਾਚੈ।
ਇੱਕ ਜਨ, ਇਹ ਵਿਸਰਾਮ ਇੱਥੇ ਲਾਉਣਾ ਹੈ। ਇੱਕ ਜਨ ਸਾਚੈ ਆਪੇ ਲਾਏ।
ਇਕ ਜਨ ਸਾਚੈ ਆਪੇ ਲਾਏ। ਸਾਚੋ ਸੇਵਹਿ ਸਾਚ ਕਮਾਵਹਿ, ਨਾਮੇ ਸੱਚ ਸਮਾਹਾ ਹੇ। ਧੁਰ ਭਗਤਾ ਮੇਲੇ ਆਪ ਮਿਲਾਏ, ਸੱਚੀ ਭਗਤੀ ਆਪੇ ਲਾਏ। ਸਾਚੀ ਬਾਣੀ ਸਦਾ ਗੁਣ ਗਾਵੈ, ਇਸ ਜਨਮੈ ਕਾ ਲਾਹਾ ਹੇ। ਗੁਰਮੁਖ ਵਣਜ ਕਰਹਿ ਪਰ ਆਪ ਪਛਾਣਹਿ, ਏਕਸ ਬਿਨ ਕੋ ਅਵਰ ਨਾ ਜਾਣਹਿ।
ਇਕਸ ਬਿਨ ਕੋ ਅਵਰ ਨਾ ਜਾਣਹਿ।
ਸੱਚਾ ਸਾਹ ਸੱਚੇ ਵਣਜਾਰੇ, ਪੂੰਜੀ ਨਾਮ ਵਸਾਹਾ ਹੇ। ਆਪੇ ਸਾਜੇ ਸ੍ਰਿਸ਼ਟ ਉਪਾਏ, ਵਿਰਲੇ ਕਉ ਗੁਰ ਸ਼ਬਦ ਬੁਝਾਏ। ਸਤਿਗੁਰ ਸੇਵਹਿ ਸੇ ਜਨ ਸਾਚੇ, ਕਾਟੇ ਜਮ ਕਾ ਫਾਹਾ ਹੇ।
ਹਾਂ, ਕਾਟੇ ਇੱਥੇ ਯਮਕ ਲਾ ਦੇਣੀ ਹੈ। ਜਾਮ ਕਾ ਫਾਹਾ ਹੀ।
ਭੰਨੈ ਘੜੇ ਸਵਾਰੇ ਸਾਜੇ, ਮਾਇਆ ਮੋਹ ਦੂਜੈ ਜੰਤ ਪਾਜੇ। ਮਨ ਮੁਖ ਫਿਰਹਿ ਸਦਾ ਅੰਧ ਕਮਾਵਹਿ, ਜਮ ਕਾ ਜੇਵੜਾ ਗਲ ਫਾਹਾ ਹੇ। ਆਪੇ ਬਖਸ਼ੇ ਗੁਰ ਸੇਵਾ ਲਾਏ, ਗੁਰਮਤੀ ਨਾਮ ਮਨ ਵਸਾਏ।
ਗੁਰਮਤੀ ਨਾਮ ਮਨ ਵਸਾਏ।
ਗੁਰਮਤੀ ਨਾਮ ਮਨ ਵਸਾਏ। ਅਨ ਦਿਨ ਨਾਮ ਧਿਆਏ ਸਾਚਾ, ਇਸ ਜਗ ਮਹਿ ਨਾਮੋ ਲਾਹਾ ਹੇ। ਆਪੇ ਸੱਚਾ ਸੱਚੀ ਨਾਈ, ਗੁਰਮੁਖ ਦੇਵੈ ਮਨ ਵਸਾਈ। ਜਿਨ ਮਨ ਵਸਿਆ ਸੇ ਜਨ ਸੋਹੈ, ਤਿਨ ਸਿਰ ਚੂਕਾ ਕਾਹਾ ਹੇ। ਅਗਮ ਅਗੋਚਰ ਕੀਮਤ ਨਹੀਂ ਪਾਈ, ਗੁਰ ਪ੍ਰਸਾਦੀ ਮਨ ਵਸਾਈ। ਸਦਾ ਸ਼ਬਦ ਸਾਲਾਹੀ ਗੁਣ ਦਾਤਾ, ਲੇਖਾ ਕੋਇ ਨਾ ਮੰਗੈ ਤਾਹਾ ਹੇ।
ਲੇਖਾ ਕੋਇ ਨਾ ਮੰਗੈ ਤਾਹਾ ਹੀ।
ਬ੍ਰਹਮਾ ਬਿਸ਼ਨ ਰੁਦਰ ਤਿਸ ਕੀ ਸੇਵਾ।
ਰੁਦਰ, ਇੱਥੇ ਵਿਸਰਾਮ ਲਾਉਣਾ ਹੈ। ਬ੍ਰਹਮਾ ਵਿਸ਼ਨ ਰੁਦਰ ਤਿਸ ਕੀ ਸੇਵਾ।
ਬ੍ਰਹਮਾ ਵਿਸ਼ਨ ਰੁਦਰ ਤਿਸ ਕੀ ਸੇਵਾ, ਅੰਤ ਨਾ ਪਾਵਹਿ ਅਲਖ ਅਭੇਵਾ। ਜੇਨ ਕਉ ਨਦਰ ਕਰਹਿ ਤੂ ਆਪਣੀ, ਗੁਰਮੁਖ ਅਲਖ ਲਖਾਹਾ ਹੈ। ਪੂਰੈ ਸਤਿਗੁਰ ਸੋਝੀ ਪਾਈ, ਏਕੋ ਨਾਮ ਮਨ ਵਸਾਈ। ਨਾਮ ਜਪੀ ਤੈ ਨਾਮ ਧਿਆਈ, ਮਹਿਲ ਪਾਏ ਗੁਣ ਗਾਹਾ ਹੈ। ਸੇਵਕ ਸੇਵਹਿ ਮਨ ਹੁਕਮ ਅਪਾਰਾ, ਮਾਨਮੁਖ ਹੁਕਮ ਨਾ ਜਾਣਹਿ ਸਾਰਾ।
ਹਾਂ, ਇਹ ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਮਨਮੁਖ ਹੁਕਮ ਨਾ ਜਾਣੈ ਸਾਰਾ।
ਹੁਕਮੇ ਮੰਨੇ ਹੁਕਮੇ ਵਡਿਆਈ, ਹੁਕਮੇ ਵੇ ਪਰਵਾਹਾ ਹੈ। ਗੁਰ ਪ੍ਰਸਾਦੀ ਹੁਕਮ ਪਛਾਣੈ, ਧਾਵਤ ਰਾਖੈ ਇਕਤ ਘਰ ਆਣੈ। ਨਾਮੇ ਰਾਤਾ ਸਦਾ ਬੈਰਾਗੀ, ਨਾਮ ਰਤਨ ਮਾਨ ਤਾਹਾ ਹੈ। ਸਭ ਜਗ ਮਹਿ ਵਰਤੈ,
ਸਭ ਜੱਗ ਮਹਿ ਵਰਤੈ, ਇੱਥੇ ਵਿਸਰਾਮ।
ਸਭ ਜਗ ਮਹਿ ਵਰਤੈ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸ਼ਬਦ ਸਲਾਹ ਸੇ ਜਨ ਨਿਰਮਲ, ਨਿਜ ਘਰ ਵਾਸਾ ਤਾਹਾ ਹੈ। ਸਦਾ ਭਗਤ ਤੇਰੀ ਸਰਣਾਈ,
ਸਦਾ ਭਗਤ ਤੇਰੀ ਸਰਣਾਈ।
ਸਦਾ ਭਗਤ ਤੇਰੀ ਸਰਣਾਈ। ਅਗਮ ਅਗੋਚਰ ਕੀਮਤ ਨਹੀਂ ਪਾਈ, ਜੋ ਤੋਦ ਭਾਵਹਿ ਤਿਉ ਤੂੰ ਰਾਖਹਿ।
ਜਿਉ ਤੁਧ ਭਾਵੈ ਤਿਉ ਤੂੰ ਰਾਖੈ।
ਜੋ ਤੁਧ ਭਾਵਹਿ ਤਿਉ ਤੂੰ ਰਾਖਹਿ, ਗੁਰਮੁਖ ਨਾਮ ਧਿਆਹਾ ਹੈ। ਸਦਾ ਸਦਾ ਤੇਰੇ ਗੁਣ ਗਾਵਾ, ਸੱਚੇ ਸਾਹਿਬ ਤੇਰਾ ਮਨ ਭਾਵਾ। ਨਾਨਕ ਸਾਚ ਕਹੈ ਬੇਨੰਤੀ, ਸਚ ਦੇਵਹੁ ਸਚ ਸਮਾਹਾ ਹੈ।
ਮਾਰੂ ਮਹੱਲਾ ਤੀਜਾ। ਸਤਿਗੁਰ ਸੇਵਨ ਸੇ ਵਡ ਭਾਗੀ, ਅਨ ਦਿਨ ਸਾਚ ਨਾਮ ਲਿਵ ਲਾਗੀ। ਸਦਾ ਸੁਖ ਦਾਤਾ ਰਵਿਆ ਘਟ ਅੰਤਰ, ਸ਼ਬਦ ਸੱਚੈ ਉਹ ਮਾਹਾ ਹੇ। ਉਹ ਮਾਹਾ ਉਚਾਰਨ ਕਰਨਾ, ਉਹ ਮਾਹਾ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ ਹੈ, ਉਹ ਮਾਹਾ ਹੇ। ਨਦਰ ਕਰੇ ਤਾ ਗੁਰੂ ਮਿਲਾਏ, ਹਰ ਕਾ ਨਾਮ ਮਨ ਵਸਾਏ। ਹਰ ਮਨ ਵਸਿਆ ਸਦਾ ਸੁਖ ਦਾਤਾ, ਸਬਦੇ ਮਨ ਉਹ ਮਾਹਾ ਹੇ। ਇਹ ਹਰ ਮਨ ਨਹੀਂ ਕਹਿ ਦੇਣਾ, ਹਰ ਮਨ ਵਸਿਆ ਸਦਾ ਸੁਖ ਦਾਤਾ, ਇੱਥੇ ਵਿਸਰਾਮ ਹੈ। ਸਬਦੇ ਮਨ ਉਹ ਮਾਹਾ ਹੇ।
ਕਿਰਪਾ ਕਰੇ ਤਾ ਮੇਲ ਮਿਲਾਏ, ਹਉਮੈ ਮਮਤਾ ਸ਼ਬਦ ਜਲਾਏ। ਸਦਾ ਮੁਕਤ ਰਹੈ ਇਕ ਰੰਗੀ, ਨਾਹੀ ਕਿਸੈ ਨਾਲ ਕਾਹਾਹੀ। ਇਕ ਰੰਗੀ ਇਸ ਸੰਬੰਧਕ ਪਾਠ ਹੈ। ਬਿਨ ਸਤਿਗੁਰ ਸੇਵੇ ਘੋਰ ਅੰਧਾਰਾ, ਬਿਨ ਸਬਦੈ ਕੋਇ ਨ ਪਾਵੈ ਪਾਰਾ। ਜੋ ਸ਼ਬਦ ਰਾਤੀ ਮਹਾ ਬੈਰਾਗੀ, ਸੋ ਸੱਚ ਸਬਦੇ ਲਾਹਾਹੀ। ਦੁਖ ਸੁਖ ਕਰਤਾ ਧੁਰ ਲਿਖ ਪਾਇਆ। ਦੁਖ ਸੁਖ ਇੱਥੇ ਵਿਸਰਾਮ ਲਾਉਣਾ ਹੈ। ਕਰਤਾ ਧੁਰ ਲਿਖ ਪਾਇਆ। ਦੂਜਾ ਭਾਵ ਆਪ ਵਰਤਾਇਆ। ਗੁਰਮੁਖ ਹੋਵੈ ਸੋ ਅਲਿਪਤੋ ਵਰਤੈ। ਮਨਮੁਖ ਕਾ ਕਿਆ ਵੇਸਾਹਾ ਹੀ। ਮਨਮੁਖ ਕਾ ਕਿਆ ਵੇਸਾਹਾ ਹੀ। ਸੇ ਮਨਮੁਖ ਜੋ ਸ਼ਬਦ ਨਾ ਪਛਾਣ ਹੈ, ਗੁਰ ਕੇ ਭੈ ਕੀ ਸਾਰ ਨ ਜਾਣ ਹੈ। ਭੈ ਬਿਨ ਕਿਉ ਨਿਰਭਉ ਸੱਚ ਪਾਈਐ, ਜਮ ਕਾਢ ਲਏਗਾ ਸਾਹਾ ਹੀ। ਭੈ ਬਿਨ ਇੱਥੇ ਠਮਕ, ਕਿਉ ਨਿਰਭਉ ਸੱਚ ਪਾਈਐ ਇੱਥੇ ਵਿਸਰਾਮ ਹੈ। ਜਮ ਕਾਢ ਲਏਗਾ ਸਾਹਾ ਹੀ। ਅਫਰਿਓ ਜਮ ਮਾਰਿਆ ਨਾ ਜਾਈ। ਅਫਰਿਓ ਪਦ ਤੇ ਵਿਸਰਾਮ ਹੈ। ਗੁਰ ਕੈ ਸਬਦੇ ਨੇੜ ਨਾ ਆਈ, ਸ਼ਬਦ ਸੁਣੇ ਤਾ ਦੂਰਹੁ ਭਾਗੈ। ਮਤ ਮਾਰੇ ਹਰ ਜੀਉ ਵੇ ਪਰਵਾਹ ਹੀ। ਹਰ ਜੀਉ ਕੀ ਹੈ ਸਭ ਸਿਰ ਕਾਰਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਜੀਉ ਕੀ ਹੈ, ਇੱਥੇ ਵਿਸਰਾਮ ਹੈ। ਕੀ ਹੈ ਇਕੱਠਾ ਨਹੀਂ ਕਹਿ ਦੇਣਾ। ਸਭ ਸਿਰ ਕਾਰਾ, ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ, ਲਿਖਿਆ ਇਕੱਠਾ ਹੈ, ਸਿਰ ਕਾਰਾ ਵੱਖਰਾ ਬੋਲਣਾ ਹੈ। ਇਹੋ ਜਮ ਕਿਆ ਕਰੇ ਵਿਚਾਰਾ, ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੇ ਕੱਢਦਾ ਸਾਹਾ ਹੀ। ਗੁਰਮੁਖ ਸਾਚਾ ਕੀਆ ਆਕਾਰਾ, ਗੁਰਮੁਖ ਪਸਰਿਆ ਸਭ ਪਾਸਾਰਾ। ਗੁਰਮੁਖ ਪਦ ਤੇ ਵਿਸਰਾਮ ਹਨ। ਗੁਰਮੁਖ ਹੋਵੈ ਸੋ ਸੱਚ ਬੂਝੈ, ਸ਼ਬਦ ਸੱਚੈ ਸੁਖ ਤਾਹਾਹੀ। ਗੁਰਮੁਖ ਜਾਤਾ ਕਰਮ ਵਿਧਾਤਾ, ਜੁਗ ਚਾਰੇ ਗੁਰ ਸ਼ਬਦ ਪਛਾਤਾ। ਗੁਰਮੁਖ ਮਰੈ ਨ ਜਨਮੈ, ਗੁਰਮੁਖ ਇਹ ਬਹੁਤ ਧਿਆਨ ਨਾਲ ਯਮਕ ਲਾਉਣੀ ਹੈ। ਗੁਰਮੁਖ ਇਉਂ ਨਹੀਂ ਕਹਿਣਾ ਗੁਰਮੁਖ ਮਰੈ ਨਾ ਜਨਮੈ ਗੁਰਮੁਖ, ਇਸ ਤਰ੍ਹਾਂ ਨਹੀਂ ਉਚਾਰਨ ਕਰਨਾ। ਗੁਰਮੁਖ ਇੱਥੇ ਯਮਕ ਲਾ ਦੇਣੀ ਹੈ। ਮਰੈ ਨਾ ਜਨਮੈ ਇੱਥੇ ਫੇਰ ਠਮਕ ਜੀ ਲਾ ਕੇ ਬੋਲਣਾ ਹੈ। ਗੁਰਮੁਖ ਮਰੈ ਨਾ ਜਨਮੈ ਗੁਰਮੁਖ, ਇੱਥੇ ਵਿਸਰਾਮ ਹੈ। ਗੁਰਮੁਖ ਸ਼ਬਦ ਸਮਾਹੇ, ਗੁਰਮੁਖ ਨਾਮ ਸ਼ਬਦ ਸਾਲਾਹੇ। ਅਗਮ ਅਗੋਚਰ ਵੇ ਪਰਵਾਹੇ, ਏਕ ਨਾਮ ਜੁਗ ਚਾਰ ਉਧਾਰੇ, ਸਬਦੇ ਨਾਮ ਵਿਸਾਹੇ। ਗੁਰਮੁਖ ਸ਼ਾਂਤ ਸਦਾ ਸੁਖ ਪਾਏ, ਗੁਰਮੁਖ ਹਿਰਦੈ ਨਾਮ ਵਸਾਏ। ਇਹ ਗੁਰਮੁਖ ਪਦ ਤੇ ਵਿਸਰਾਮ ਹੈ। ਗੁਰਮੁਖ ਹੋਵੈ ਸੋ ਨਾਮ ਬੂਝੈ, ਕਾਟੇ ਦੁਰਮਤ ਫਾਹਾਹੀ। ਗੁਰਮੁਖ ਉਪਜੈ ਸਾਚ ਸਮਾਵੈ, ਨਾ ਮਰ ਜੰਮੈ ਨਾ ਜੂਨੀ ਪਾਵੈ। ਗੁਰਮੁਖ ਸਦਾ ਰਹਿ ਰੰਗ ਰਾਤੀ, ਅਨ ਦਿਨ ਲੈਦੇ ਲਾਹਾਹੀ। ਗੁਰਮੁਖ ਭਗਤ ਸੋਹੈ ਦਰਬਾਰੇ, ਸੱਚੀ ਬਾਣੀ ਸ਼ਬਦ ਸਵਾਰੇ। ਅਨ ਦਿਨ ਗੁਣ ਗਾਵੈ ਦਿਨ ਰਾਤੀ, ਸਹਿਜ ਸੇਤੀ ਘਰ ਜਾਹਾਹੀ। ਸਤਿਗੁਰ ਪੂਰਾ ਸ਼ਬਦ ਸੁਣਾਏ, ਅਨ ਦਿਨ ਭਗਤ ਕਰੋ ਲਿਵ ਲਾਏ। ਅਨ ਦਿਨ ਤੇ ਵਿਸਰਾਮ ਲਾਓ। ਅਨ ਦਿਨ ਭਗਤ ਕਰੋ ਲਿਵ ਲਾਏ। ਹਰ ਗੁਣ ਗਾਵਹਿ ਸਦ ਹੀ ਨਿਰਮਲ, ਨਿਰਮਲ ਗੁਣ ਪਾਤ ਸਾਹਾਹੀ। ਗੁਣ ਕਾ ਦਾਤਾ ਸੱਚਾ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਇਹ ਗੁਰਮੁਖ ਪਦ ਤੇ ਵਿਸਰਾਮ ਹੈ। ਨਾਨਕ ਜਨ ਨਾਮ ਸਲਾਹੇ ਬਿਗਸੈ, ਸੋ ਨਾਮ ਬੇਪਰਵਾਹ ਹੈ।